Star Asia ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਭਾਰਤ ਵਾਸਤੇ ਬਹੁਤ ਹੀ ਦੁੱਖ ਦੀ ਖਬਰ ਹੈ। air india, ਜੋ ਅੱਜ ਕੱਲ੍ਹ ਟਾਟਾ ਗਰੁੱਪ ਵੱਲੋਂ ਚਲਾਈ ਜਾਂਦੀ ਹੈ, ਉਸ ਦਾ ਇੱਕ ਜਹਾਜ਼ ਅੱਜ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੋ ਗਿਆ, ਭਾਵ ਕਿ ਪੂਰੀ ਤਰ੍ਹਾਂ ਤਬਾਹ ਹੋ ਗਿਆ। ਟਾਟਾ ਗਰੁੱਪ ਦੇ ਮੁਖੀ ਐਨ ਚੰਦਰ ਸ਼ੇਖਰ ਨੇ ਇਸ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਮੀਡੀਆ ਨੂੰ ਸਟੇਟਮੈਂਟ ਦੇ ਕੇ ਕਿਹਾ ਹੈ ਕਿ ਹਾਂ, tata indigo ਦਾ ਇੱਕ ਜਹਾਜ਼ ਅੱਜ ਅਹਿਮਦਾਬਾਦ airport ਤੇ ਕ੍ਰੈਸ਼ ਹੋਇਆ ਹੈ। ਪ੍ਰਾਪਤ ਸੂਚਨਾਵਾਂ ਅਨੁਸਾਰ ਫਲਾਈਟ ਨੰਬਰ 171 ਅੱਜ 1:38 ਤੇ ਸਰਦਾਰ valabh bhai patel airport ਤੋਂ ਲੰਡਨ ਵਾਸਤੇ ਰਵਾਨਾ ਹੋਈ ਸੀ। 1:38 ਤੇ ਜਿਵੇਂ ਹੀ ਇਹ ਫਲਾਈਟ ਹਵਾ ਦੇ ਵਿੱਚ ਉੱਡੀ, ਫਲਾਈਟ ਦੇ ਪਾਇਲਟ ਸਮੀਰ ਸੱਭਰਵਾਲ ਨੇ ਤੁਰੰਤ ਐਮਰਜੈਂਸੀ ਕਾਲ airport ਅਧਿਕਾਰੀਆਂ ਨੂੰ ਭੇਜੀ। ਇਸ ਤੋਂ ਪਹਿਲਾਂ ਕਿ airport ਐਮਰਜੈਂਸੀ ਅਧਿਕਾਰੀ ਕੁਝ ਕਰ ਪਾਉਂਦੇ, 2 ਮਿੰਟ ਦੇ ਵਿੱਚ ਵਿੱਚ ਹੀ ਜਹਾਜ਼ ਉੱਥੇ ਇੱਕ ਬਿਲਡਿੰਗ ਦੇ ਉੱਤੇ ਡਿੱਗਾ। ਇੱਕ ਹਸਪੀਟਲ ਦੇ ਹੋਸਟਲ ਦੀ ਬਿਲਡਿੰਗ ਉੱਤੇ ਇਹ ਜਹਾਜ਼ ਡਿੱਗ ਕੇ ਪੂਰੀ ਤਰ੍ਹਾਂ ਤਬਾਹ ਹੋ ਗਿਆ। ਆਸੇ-ਪਾਸੇ ਅੱਗ ਦੇ ਧੂੰਏਂ ਦੇ ਪਹਾੜ ਫੈਲ ਗਏ, ਚਾਰੇ ਪਾਸੇ ਸੁਆਹ ਹੀ ਸੁਆਹ ਫੈਲ ਗਈ। ਇਸ ਜਹਾਜ਼ ਦੇ ਵਿੱਚ 232 ਦੇ ਕਰੀਬ ਸਵਾਰ ਸਨ। ਇਸ ਤੋਂ ਇਲਾਵਾ ਦੋ ਪਾਇਲਟ ਅਤੇ 10 ਕੁ ਕਰਿਊ ਕੈਬਨ ਮੈਂਬਰ ਇਹਦੇ ਵਿੱਚ ਸਵਾਰ ਸਨ। ਫਲਾਈਟ ਜਿਵੇਂ ਹੀ ਉੱਡੀ, ਅਜੇ ਰਿਸ਼ਤੇਦਾਰ ਆਪੋ ਆਪਣੇ ਰਿਸ਼ਤੇਦਾਰਾਂ ਨੂੰ ਸੀ ਆਫ ਕਰਕੇ ਵੀ ਨਹੀਂ ਸਨ ਗਏ ਕਿ ਉਹਨਾਂ ਦੇ ਸਾਹਮਣੇ ਹੀ ਇਹ ਹਾਦਸਾ ਵਾਪਰ ਗਿਆ। ਇਹ ਜੋ ਤੁਸੀਂ ਵੀਡੀਓ ਅਤੇ ਤਸਵੀਰਾਂ ਦੇਖ ਰਹੇ ਹੋ, ਇਹ ਜਹਾਜ਼ ਵਿੱਚ ਸਵਾਰ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਬਣਾਈਆਂ ਗਈਆਂ ਸਨ। ਫਿਲਹਾਲ CISF force ਉਸ ਜਗ੍ਹਾ ਦੇ ਉੱਤੇ ਉਸ ਜਹਾਜ਼ ਦੇ ਮਲਬੇ ਨੂੰ ਹਟਾ ਰਹੀ ਹੈ ਅਤੇ ਉਸ ਜਹਾਜ਼ ਦੇ ਵਿੱਚ ਕਿੰਨੇ ਜ਼ਖਮੀ ਹੋਏ ਨੇ ਜਾਂ ਕਿੰਨੇ ਮਰੇ ਨੇ, ਉਹਨਾਂ ਸਾਰਿਆਂ ਦੀ ਜਿਹੜੀ ਆ ਉਹ ਇਸ ਸਮੇਂ ਬਚਾਓ ਕਾਰਜ ਦੇ ਵਿੱਚ ਲੱਗੀ ਹੋਈ ਹੈ।
ਇਹ ਜਹਾਜ਼ ਕਿਉਂਕਿ ਉੱਥੋਂ ਦੇ ਹੀ ਇੱਕ ਹਸਪੀਟਲ ਦੇ ਹੋਸਟਲ ਦੇ ਉੱਤੇ ਡਿੱਗਾ, ਜਿਸ ਕਰਕੇ ਹੋ ਸਕਦਾ ਹੈ ਕਿ ਜ਼ਖਮੀਆਂ ਦੇ ਬਚਣ ਦੀ ਸੰਭਾਵਨਾ ਵੱਧ ਹੋਵੇ। ਕਿੰਨੇ ਨਾਗਰਿਕਾਂ ਦੀ ਇਹਦੇ ਵਿੱਚ ਮੌਤ ਹੋਈ ਹੈ, ਵੱਖ-ਵੱਖ ਮੀਡੀਆ ਰਾਹੀਂ ਵੱਖ-ਵੱਖ ਬਿਆਨ ਆ ਰਹੇ ਹਨ। ਫਿਲਹਾਲ ਜਦੋਂ ਤੱਕ ਰਾਹਤ ਕਾਰਜ ਮੁਕੰਮਲ ਨਹੀਂ ਕਰ ਲਏ ਜਾਂਦੇ, ਤਦ ਤੱਕ ਇਹ ਗਿਣਤੀ ਦੱਸਣੀ ਮੁਨਾਸਬ ਨਹੀਂ ਹੈ। ਖਬਰਾਂ ਦੇ ਮੁਤਾਬਕ ਇਹਦੇ ਵਿੱਚ 169 ਦੇ ਕਰੀਬ ਭਾਰਤੀ ਸਵਾਰ ਸਨ, 8 ਦੇ ਕਰੀਬ ਪੁਰਤਗਾਲੀ, ਇੱਕ ਕੈਨੇਡਾ ਦਾ ਅਤੇ ਬਾਕੀ ਯੂਕੇ ਦੇ ਨਾਗਰਿਕ ਇਹਦੇ ਵਿੱਚ ਸਵਾਰ ਸਨ।
की दो इमारतों अगला हिस्सा
ਇਸ ਫਲਾਈਟ ਨੇ ਅੱਜ 6:30 ਵਜੇ ਲੰਡਨ ਪਹੁੰਚਣਾ ਸੀ, ਪਰ ਇਹ ਮੰਦਭਾਗਾ ਕਾਰਾ ਵਾਪਰ ਗਿਆ।
सुरक्षित नजर आ रहे हैं, लेकिन विमान के बहुत से टुकड़े इधर उधर बिखरे भी नजर आ रहे हैं। air india टाटा समूह का विमान है। समूह ने
ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹਸਪੀਟਲ ਤੇ airport ਦੇ ਉੱਤੇ ਜਮ੍ਹਾਂ ਹੋਣੇ ਸ਼ੁਰੂ ਹੋ ਗਏ। ਰਾਹਤ ਕਾਰਜ ਦੇ ਅਧਿਕਾਰੀਆਂ ਨੇ ਅਤੇ ਪੁਲਿਸ ਫੋਰਸਸ ਨੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਭੀੜ ਦੇ ਰੂਪ ਦੇ ਵਿੱਚ ਇਕੱਠੇ ਨਾ ਹੋਣ, ਤਾਂ ਕਿ ਉਹਨਾਂ ਨੂੰ ਬਚਾਓ ਕਾਰਜਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਨਾ ਆਵੇ। ਸੋ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। airport ਦੇ ਅਧਿਕਾਰੀਆਂ ਨੇ ਇੰਡੀਅਨ ਏਅਰਲਾਈਨਸ, ਜੋ ਅੱਜ ਕੱਲ੍ਹ ਟਾਟਾ ਗਰੁੱਪ ਦੇ ਅਧੀਨ ਕੰਮ ਕਰਦੀ ਹੈ, ਉਹਨਾਂ ਵੱਲੋਂ ਇਸ ਜਹਾਜ਼ ਵਿੱਚ ਸਵਾਰ ਸਵਾਰੀਆਂ ਦੀ ਲਿਸਟ ਜਨਤਕ ਕਰ ਦਿੱਤੀ ਹੈ ਕਿ ਇਸ ਜਹਾਜ਼ ਦੇ ਵਿੱਚ ਕਿੰਨੇ ਸਵਾਰ ਸਨ, ਉਹਨਾਂ ਦੇ ਨਾਂ ਕੀ ਸਨ ਅਤੇ ਉਹ ਕਿਸ ਸੀਟ ਨੰਬਰ ਤੇ ਬੈਠੇ ਸਨ। ਕਿਹਾ ਜਾਂਦਾ ਹੈ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਵੀ ਇਸ ਜਹਾਜ਼ ਦੇ ਵਿੱਚ ਸਵਾਰ ਸਨ। 12 ਨੰਬਰ ਸੀਟ ਉਹਨਾਂ ਦੀ ਇਸ ਜਹਾਜ਼ ਦੇ ਵਿੱਚ ਸੀ, ਜੋ ਆਪਣੀ ਲੜਕੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੇ ਸਨ। ਉਹਨਾਂ ਨਾਲ ਕੀ ਵਾਪਰਿਆ, ਇਹ ਫਿਲਹਾਲ ਮੀਡੀਆ ਦੇ ਵਿੱਚ ਇਸ ਸੰਬੰਧੀ ਕੁਝ ਵੀ ਨਹੀਂ ਹੈ। ਸੋ ਬਹੁਤ ਹੀ ਦੁਖਦਾਇਕ ਘੜੀ ਹੈ ਜਦੋਂ ਇਹ ਹਾਦਸਾ ਵਾਪਰਿਆ ਹੈ ਔਰ ਸਾਰੇ ਭਾਰਤ ਦੇ ਨਾਗਰਿਕਾਂ ਨੂੰ ਇਸ ਘਟਨਾ ਉੱਤੇ ਬੇਹੱਦ ਅਫਸੋਸ ਲੱਗਾ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੁਰੰਤ Ahmadabad ਲਈ ਰਵਾਨਾ ਹੋ ਗਏ ਸਨ, ਜੋ ਉੱਥੇ ਪਹੁੰਚ ਚੁੱਕੇ ਹਨ। ਮੀਡੀਆ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਖਬਰਾਂ ਇਸ ਸੰਬੰਧੀ ਆ ਰਹੀਆਂ ਨੇ। ਬਹੁਤ ਸਾਰੀਆਂ ਵੀਡੀਓ, ਬਹੁਤ ਸਾਰੀਆਂ ਫੋਟੋਆਂ ਉਹਨਾਂ ਦੇ ਨਾਲ ਆਈਆਂ ਨੇ।
ਸਾਡੇ ਇਸ ਮੀਡੀਆ Star Asia ਰਾਹੀਂ ਸਮੁੱਚੇ ਭਾਰਤ ਦੇ ਨਾਗਰਿਕਾਂ ਨੂੰ, ਖਾਸ ਕਰ ਗੁਜਰਾਤ ਤੇ ਅਹਿਮਦਾਬਾਦ ਦੇ ਨਾਗਰਿਕਾਂ ਨੂੰ ਬੇਨਤੀ ਹੈ ਕਿ ਉਹ ਸੰਜਮ ਬਣਾਈ ਰੱਖਣ, ਬਲਕਿ ਰਾਹਤ ਕਾਰਜ ਜੋ CISF ਕਰ ਰਹੀ ਹੈ, ਉਹਨਾਂ ਨੂੰ ਰਾਹਤ ਕਾਰਜ ਕਰਨ ਦੇਣ, ਤਾਂ ਕਿ ਸਹੀ ਤੌਰ ਤੇ ਜਿਹੜੇ ਜ਼ਖਮੀ ਹਨ ਉਹਨਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
air india ਟਾਟਾ समूह का विमान है। समूह ने।
ਸੋ ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦਾ ਸਾਡੇ ਇਸ ਮੀਡੀਆ Star Asia ਨੂੰ ਵੀ ਬੇਹੱਦ ਅਫਸੋਸ ਹੈ। ਅਸੀਂ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਦੇ ਜੀਅ ਇਸ ਹਾਦਸੇ ਦੇ ਵਿੱਚ ਸਦਾ ਸਦਾ ਲਈ ਵਿਛੜ ਗਏ, ਉਹਨਾਂ ਦੇ ਨਾਲ ਵੀ ਹਮਦਰਦੀ ਪ੍ਰਗਟ ਕਰਦੇ ਹਾਂ ਅਤੇ ਜਿਹੜੇ ਜ਼ਖਮੀ ਹਨ ਉਹਨਾਂ ਦੇ ਛੇਤੀ ਹੀ ਸਿਹਤਯਾਬ ਹੋਣ ਦੀ ਅਰਦਾਸ ਕਰਦੇ ਹਾਂ। ਕਿਹਾ ਜਾਂਦਾ ਹੈ ਕਿ ਇਸ ਜਹਾਜ਼ ਪ੍ਰਤੀ ਜਾਂ ਇਸ ਕਿਸਮ ਦੇ ਜਹਾਜ਼ ਪ੍ਰਤੀ ਅਮਰੀਕਾ ਦੀਆਂ ਮੀਡੀਆ ਦੇ ਵਿੱਚ ਪਹਿਲਾਂ ਬਹੁਤ ਸਾਰੀਆਂ ਰਿਪੋਰਟਾਂ ਛਪ ਚੁੱਕੀਆਂ ਨੇ ਕਿ ਇਹ ਜਹਾਜ਼ ਹੁਣ ਨਾਗਰਿਕਾਂ ਦੀ ਸੁਰੱਖਿਆ ਪੱਖੋਂ ਸਹੀ ਨਹੀਂ ਹਨ। ਸੋ ਬਹੁਤ ਵਾਰੀ ਇਸ ਸੰਬੰਧੀ ਮੀਡੀਆ 'ਚ ਖਬਰਾਂ ਆ ਚੁੱਕੀਆਂ ਨੇ, ਅਮਰੀਕਾ ਦੇ ਵਿੱਚ ਵੀ ਲੱਗੀਆਂ ਨੇ ਕਿ ਇਹ ਜਹਾਜ਼ ਹੁਣ ਸਵਾਰੀਆਂ ਦੇ ਸਫ਼ਰ ਲਾਇਕ ਨਹੀਂ। ਫਿਲਹਾਲ ਕੱਲ੍ਹ ਤੱਕ ਬਹੁਤ ਕੁਝ ਸਾਹਮਣੇ ਆ ਜਾਵੇਗਾ, ਇਹ ਘਟਨਾ ਕਿਉਂ ਵਾਪਰੀ ਤੇ ਕਿਵੇਂ ਵਾਪਰੀ। ਜਦੋਂ ਹੀ ਇਸ ਜਹਾਜ਼ ਦਾ ਬਲੈਕ ਬਾਕਸ ਮਿਲ ਜਾਵੇਗਾ, ਸਾਰਾ ਕੁਝ ਸਾਹਮਣੇ ਆ ਜਾਵੇਗਾ। ਸੋ ਅਸੀਂ ਇਸ ਘਟਨਾ ਤੇ ਬੇਹੱਦ ਅਫਸੋਸ ਪ੍ਰਗਟ ਕਰਦੇ ਹਾਂ ਔਰ ਨਾਲ ਹੀ ਕਾਮਨਾ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਬੇਹੱਦ ਅਫਸੋਸ ਦੇ ਨਾਲ Star Asia ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਿਹਾ ਹੈ, ਇਸ ਹਾਦਸੇ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹੈ।